ਕੀ ਸੁਪਨੇ ਨੇ?
ਸੁਪਨੇ ਨੇ ਵੀ ਅੱਗੇ ਵਧੀਏ ਜੀ, ਵੀ ਆਪਣੀ ਮੇਰੀ ਮੰਮਾ ਨੇ ਜੀ ਬਹੁਤ ਕੁਛ ਦੇਖਿਆ, ਵੀ ਗਰੀਬੀ ਵੀ ਦੇਖੀ ਆ, ਸਭ ਕੁਝ ਦੇਖਿਆ। ਮੇਰੇ ਡੈਡੀ ਦਾ ਸਹਾਰਾ ਨਹੀਂ ਸੀ ਕੋਈ। ਬਸ ਐਂ ਲੱਗਦਾ ਵੀ।
ਬਟ ਅੱਜ ਤੁਹਾਨੂੰ ਵਧੀਆ ਲੱਗਦਾ, ਮਾਣ ਹੁੰਦਾ ਆਪਣੇ ਆਪ ਤੇ?
ਫਿਰ ਕੀ ਗੱਲ ਹੈ, ਬਸ ਚੁੱਪ ਕਰ।
ਪਰ ਮੈਨੂੰ ਤੁਹਾਨੂੰ ਦੇਖ ਕੇ ਬੜਾ ਚੰਗਾ ਲੱਗਦਾ ਹੈ ਜਸ, ਕਿ ਉਹ ਕੁੜੀ ਜਿਹੜੀ ਸਭ ਤੋਂ ਛੋਟੀ ਆ, ਆਪਣੇ ਮੰਮੀ ਲਈ, ਆਪਣੀਆਂ ਭੈਣਾਂ ਦੇ ਲਈ ਕਿੰਨਾ ਕੁਝ ਸੋਚਦੀ ਆ ਕਿ ਅੱਗੇ ਵਧਣਾ। ਹੁਣ ਤਾਂ ਤੁਹਾਡਾ ਘਰ ਵੀ ਬੜਾ ਸੋਹਣਾ ਬਣ ਗਿਆ ਹੈ ਨਾ?
ਹਾਂਜੀ, ਬਹੁਤ ਮਾੜੇ ਹਾਲਾਤ ਦੇਖੇ ਨੇ, ਚਾਦਰਾਂ ਦੇ ਵਿੱਚ ਦਿਨ ਕੱਟੇ ਹੋਏ ਨੇ। ਮੈਂ ਇਹ ਛੋਟੀਆਂ ਸੀਗੀਆਂ, ਤਾਂ ਹੀ ਕਰਕੇ ਤਾਂ ਉਹ ਦੁੱਖ ਯਾਦ ਆਉਂਦਾ ਇਹਨਾਂ ਦੇ ਵੀ ਦੁੱਖ ਦੇ ਵਿੱਚ ਟਾਈਮ ਕੱਟਿਆ ਹੋਇਆ ਜਿਹੜਾ। ਹੁਣ ਕਾਹਦੀ ਟੈਨਸ਼ਨ ਆ, ਉਹ ਤਾਂ ਵੇਲਾ ਲੰਘ ਗਿਆ।
ਮੰਮੀ ਤੁਹਾਡੇ ਤੋਂ ਵੱਧ ਸਟਰੋਂਗ ਨੇ ਜਸ, ਹੈ ਨਾ?
ਹੈਂ? ਹੁਣ ਉਹ ਗੱਲ ਨੂੰ ਕੀ ਯਾਦ ਕਰਨਾ, ਮੈਂ ਤਾਂ ਕੁਛ ਨਹੀਂ ਯਾਦ ਕਰਦੀ। ਮੈਂ ਤਾਂ ਕਹਿੰਦੀ ਆ ਵੀ ਮੇਰੇ ਬੱਚੇ ਮੇਰੇ ਸਾਹਮਣੇ ਤੰਦਰੁਸਤ ਹੈ, ਹਨਾ। ਹੁਣ ਤਾਂ ਮੈਨੂੰ ਜਮੀ ਟੈਨਸ਼ਨ ਨਹੀਂ ਰਹੀ। ਹੁਣ ਤਾਂ ਮੈਂ ਕਹਿ ਦਿੰਦੀ ਆ ਵੀ ਮੇਰੀ ਧੀ ਹੈ ਜਿਹੜੀ ਮੇਰੇ ਨਾਲ ਵੀ ਕਹਿੰਦੇ ਹੁੰਦੇ ਆ ਵੀ ਸਹਾਰਾ ਬਣ ਕੇ ਖੜ ਗਈ।
ਪੁੱਤਾਂ ਵਾਂਗੂ।
ਹਾਂ, ਪੁੱਤਾਂ ਵਾਂਗੂ, ਹਾਂਜੀ ਹਾਂ।
ਪੁੱਤਾਂ ਵਾਂਗੂ, ਹੈ ਨਾ?
ਇੱਕ ਇਹ ਗੱਲ ਹੈਗੀ ਆ ਜੀ, ਅਗਲਾ ਕਹਿ ਦਿੰਦਾ ਵੀ ਮੁੰਡੇ ਹੀ ਕੁਛ ਕਰ ਸਕਦੇ ਆ।
ਹੂੰ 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 ਜੀ।
ਇਹ ਨਹੀਂ ਗੱਲ ਹੈਗੀ ਵੀ ਅੱਜ ਦੇ ਟਾਈਮ 'ਚ ਕੁੜੀਆਂ ਬਹੁਤ ਕੁਛ ਕਰ ਸਕਦੀਆਂ, ਉਹ ਬਹੁਤ ਮਾਪਿਆਂ ਨੂੰ ਸੁੱਖ ਦਿੰਦੀਆਂ ਨੇਗੀਆਂ। ਇਹ ਆਪਾਂ ਨੂੰ ਵੀ ਸੋਚ ਨਹੀਂ ਰੱਖਣੀ ਚਾਹੀਦੀ।
ਮੈਨੂੰ ਲੱਗਦਾ ਮੁੰਡਿਆਂ ਤੋਂ ਕੁੜੀਆਂ ਜ਼ਿਆਦਾ ਅੱਗੇ ਨੇ, ਹੈ ਨਾ?
ਹਾਂਜੀ ਹਾਂ, ਹਾਂਜੀ।